ਜਿਹੜੇ ਲੋਕ Costco ਦੇ ਮੈਂਬਰ ਨਹੀਂ ਹੈ, ਪਰ Costco ਤੋਂ ਚੀਜ਼ਾਂ ਖਰੀਦਣ ਦੇ ਲਈ ਆਪਣੇ ਕਿਸੇ ਵਾਕਫ ਦਾ ਮੈਂਬਰਸ਼ਿਪ ਕਾਰਡ ਲੈ ਜਾਂਦੇ ਨੇ, ਹੁਣ ਉਹ ਅਜਿਹਾ ਨਹੀਂ ਕਰ ਸਕਣਗੇ। Costco ਨੇ ਮੈਂਬਰਸ਼ਿਪ ਟੈਸਟਿੰਗ ਦੇ ਲਈ ਨਵਾਂ ਸਕਰੀਨਿੰਗ ਸਿਸਟਮ ਸ਼ੁਰੂ ਕੀਤਾ ਹੈ। Costco ਦੇ ਇੱਕ ਨੁਮਾਇੰਦੇ ਨੇ ਪੁਸ਼ਟੀ ਕੀਤੀ ਹੈ ਕਿ ਪਿਛਲੇ ਹਫ਼ਤੇ ਐਲਾਨੇ ਗਏ ਨਵੇਂ ਸਕੈਨਰ ਆਟਵਾ, ਐਡਮਿੰਟਨ, ਰਜਾਇਨਾ ਤੇ B C ਦੇ ਲੋਅਰ ਮੇਨਲੈਂਡ ਤੇ Costco ਸਟੋਰਾਂ ਤੇ ਦਾਖਲਿਆਂ ਦੇ ਉੱਤੇ ਲਗਾਏ ਜਾਣਗੇ। ਸਟੋਰ ਦੇ ਵਿੱਚ ਦਾਖਲ ਹੋਣ ਦੇ ਲਈ ਮੈਂਬਰਾਂ ਨੂੰ ਆਪਣੇ ਡਿਜੀਟਲ ਜਾਂ ਪਲਾਸਟਿਕ ਵਾਲੇ ਮੈਂਬਰਸ਼ਿਪ ਕਾਰਡ ਨੂੰ ਸਕੈਨ ਕਰਨਾ ਹੋਵੇਗਾ। ਸਕੈਨ ਹੋਣ ਤੇ ਸਕਰੀਨ ਦੇ ਉੱਪਰ ਕਾਰਡ ਮੈਂਬਰ ਦੀ ਤਸਵੀਰ ਆਵੇਗੀ, ਜਿਸ ਦੇ ਨਾਲ ਉਸ ਮੈਂਬਰਸ਼ਿਪ ਕਾਰਡ ਤੇ ਦਾਖਲ ਹੋਣ ਵਾਲੇ ਵਿਅਕਤੀ ਦੀ ਤਸਦੀਕ ਕੀਤੀ ਜਾ ਸਕੇਗੀ। ਕੰਪਨੀ ਦੀ ਵੈਬਸਾਈਟ ਅਨੁਸਾਰ ਜੇਕਰ ਤੁਹਾਡੇ ਮੈਂਬਰਸ਼ਿਪ ਕਾਰਡ ਦੇ ਵਿੱਚ ਕੋਈ ਫੋਟੋ ਨਹੀਂ ਹੈ, ਤਾਂ ਤੁਹਾਨੂੰ ਫੋਟੋ ਆਈਡੀ ਦਿਖਾਉਣ ਦੀ ਲੋੜ ਹੋਵੇਗੀ। ਮਹਿਮਾਨਾਂ ਨੂੰ ਨਾਲ ਲਿਆਉਣ ਦੇ ਲਈ ਇਜਾਜ਼ਤ ਜਿਹੜੀ ਹੈ ਉਹ ਅਜੇ ਮਹਿਮਾਨਾਂ ਦੀ ਇਜਾਜ਼ਤ ਜਿਹੜੀ ਹੈ ਉਹ ਨਾਲ ਲਿਆਉਣ ਦੀ ਅਜੇ ਹੈ, ਪਰ ਸਿਰਫ ਤਾਂ ਹੀ ਜੇਕਰ ਉਹਨਾਂ ਦੇ ਨਾਲ ਕੋਈ ਵੈਧ Costco membership ਵਾਲਾ ਵਿਅਕਤੀ ਹੈ। ਸਟੋਰ ਦੇ ਦਾਖਲੇ ਤੇ ਅਟੈਂਡੈਂਟ ਵੀ ਜਿਹੜੇ ਨੇ ਉਹ ਮੌਜੂਦ ਹੋਣਗੇ। Alberta, B C, Manitoba, New Brunswick, Newfoundland and Labrador, Nova Scotia, Ontario, Quebec ਤੇ ਸਸਕੈਚੁਅਨ ਦੇ ਵਿੱਚ ਮੌਜੂਦਗੀ ਦੇ ਨਾਲ Costco ਦੇ ਕੈਨੇਡਾ ਭਰ ਦੇ ਵਿੱਚ ਇੱਕ ਸੌ ਅੱਠ ਸਟੋਰ ਹਨ। ਇਹ ਪਹਿਲੀ ਵਾਰ ਨਹੀਂ ਹੈ ਜਦੋਂ Costco ਨੇ ਮੈਂਬਰਸ਼ਿਪ ਸੰਬੰਧੀ ਨਿਯਮਾਂ ਨੂੰ ਸਖਤ ਕੀਤਾ ਹੈ। ਕੰਪਨੀ ਨੇ ਪਿਛਲੇ ਸਾਲ ਇਹ ਕਹਿੰਦੇ ਹੋਏ ਗਾਹਕਾਂ ਨੂੰ ਉਹਨਾਂ ਦੇ ਮੈਂਬਰਸ਼ਿਪ ਕਾਰਡਾਂ ਦੇ ਨਾਲ ਫੋਟੋ ਆਈਡੀ ਦਿਖਾਉਣ ਲਈ ਕਹਿਣਾ ਸ਼ੁਰੂ ਕੀਤਾ ਸੀ ਕਿ ਗੈਰ ਮੈਂਬਰ ਨਵੇਂ ਸੈਲਫ ਚੈੱਕਆਊਟ ਦੀ ਦੁਰਵਰਤੋਂ ਕਰ ਰਹੇ ਸਨ। Costco ਨੇ ਗੈਰ ਮੈਂਬਰਾਂ ਨੂੰ ਆਪਣੇ ਫੂਡ ਕੋਰਟਾਂ ਤੱਕ ਪਹੁੰਚ ਤੇ ਵੀ ਪਾਬੰਦੀ ਲਗਾ ਦਿੱਤੀ ਹੈ। ਇਹ ਬਦਲਾਅ ਕੰਪਨੀ ਦੇ ਵੱਲੋਂ ਇੱਕ ਸਤੰਬਰ ਤੋਂ ਕੈਨੇਡਾ ਤੇ ਅਮਰੀਕਾ ਦੇ ਵਿੱਚ ਗਾਹਕਾਂ ਲਈ ਮੈਂਬਰਸ਼ਿਪ ਫੀਸ ਵਧਾਉਣ ਦੇ ਐਲਾਨ ਤੋਂ ਬਾਅਦ ਆਇਆ ਹੈ ਅਤੇ ਫੀਸ ਆਖਰੀ ਵਾਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਵਧਾਈ ਗਈ ਸੀ। ਆਮ ਗੋਲਡ ਸਟਾਰ ਮੈਂਬਰਸ਼ਿਪ ਫੀਸ ਸੱਠ ਡਾਲਰ ਸਾਲਾਨਾ ਤੋਂ ਵੱਧ ਕੇ ਪੈਂਹਠ ਡਾਲਰ ਕੀਤੀ ਜਾ ਰਹੀ ਹੈ ਤੇ ਇੱਕ ਸੌ ਵੀਹ ਡਾਲਰ ਸਾਲਾਨਾ ਦੀ ਐਗਜ਼ੈਕਟਿਵ ਮੈਂਬਰਸ਼ਿਪ ਇੱਕ ਸੌ ਤੀਹ ਡਾਲਰ ਦੀ ਹੋ ਜਾਵੇਗੀ। ਐਗਜ਼ੈਕਟਿਵ ਮੈਂਬਰਸ਼ਿਪ ਦੇ ਲਈ ਵੱਧ ਤੋਂ ਵੱਧ ਸਾਲਾਨਾ ਦੋ ਫੀਸਦ ਰਿਵਾਰਡ ਇੱਕ ਹਜ਼ਾਰ ਤੋਂ ਵੱਧ ਕੇ ਬਾਰਾਂ ਸੌ ਪੰਜਾਹ ਹੋ ਜਾਏਗਾ। ਇੱਕ ਉੱਨੀ ਸਾਲਾ B C ਵਾਸੀ ਕਈ ਸੂਬਿਆਂ ਦੇ ਵਿੱਚ ਪੀੜਤਾਂ ਦੇ ਕਥਿਤ ਆਨਲਾਈਨ ਸੈਕਸਟੋਰਸ਼ਨ ਦੇ ਮਾਮਲੇ ਦੇ ਵਿੱਚ ਵਿਅਕਤੀ ਤੇ ਤੇਈ ਅਪਰਾਧਾਂ ਦਾ ਦੋਸ਼ ਲਗਾਇਆ ਗਿਆ ਹੈ। ਬਰਨਬੀ ਆਰਸੀਐਮਪੀ ਨੇ ਮੰਗਲਵਾਰ ਨੂੰ ਦੋਸ਼ਾਂ ਦਾ ਐਲਾਨ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਨੇ ਨੋਵਾ ਸਕੋਸ਼ੀਆ, ਓਨਟਾਰੀਓ ਤੇ ਕਿਊਬਿਕ ਦੇ ਵਿੱਚ ਰਿਪੋਰਟਾਂ ਤੋਂ ਬਾਅਦ ਡਿਟੈਚਮੈਂਟ ਤੇ ਬਾਲ ਦੁਰਵਿਵਹਾਰ ਦੇ ਉੱਤੇ ਜਿਨਸੀ ਸ਼ੋਸ਼ਣ ਯੂਨਿਟ ਦੀ ਅਗਵਾਈ ਦੇ ਵਿੱਚ ਇੱਕ ਅੰਤਰ ਕੰਟਰੀ ਜਾਂਚ ਦੀ ਪਾਲਣਾ ਕੀਤੀ। ਪਿਛਲੇ ਮਹੀਨੇ ਅਨਵਰ ਜਲਸੀ ਜਿਹੜੇ ਨੇ ਉਹਨਾਂ ਤੇ ਜਬਰੀ ਵਸੂਲੀ ਦੇ ਨੌਂ ਮਾਮਲਿਆਂ, ਚਾਰ ਆਨਲਾਈਨ ਲੁਭਾਉਣ ਦੇ ਤੇ ਚਾਰ ਚਾਈਲਡ ਪੋਰਨੋਗ੍ਰਾਫੀ ਦੇ ਅਪਰਾਧ, ਬਿਨਾਂ ਸਹਿਮਤੀ ਦੇ ਉੱਤੇ ਇੰਟੀਮੇਟ ਤਸਵੀਰਾਂ ਪ੍ਰਕਾਸ਼ਿਤ ਕਰਨ ਤੇ ਇੱਕ ਮਾਮਲੇ ਜਿਨਸੀ ਛੂਹਣ ਲਈ ਸੱਦੇ ਦੀਆਂ ਦੋ ਗਿਣਤੀਆਂ ਤੇ ਸੀਕ੍ਰੇਟਲੀ ਰਿਕਾਰਡਿੰਗ ਜਿਹੜੀ ਹੈ ਉਹ ਨਿਊਡਿਟੀ ਆਫ ਸੈਕਸ਼ੂਅਲ ਐਕਟੀਵਿਟੀ ਦੇ ਉੱਤੇ ਤੇ ਇੱਕ ਭਰੋਸੇ ਦੀ ਉਲੰਘਣਾ ਦੇ ਚਾਰਜ ਲਗਾਏ ਗਏ ਨੇ। ਅਧਿਕਾਰੀਆਂ ਨੇ ਇਹ ਨਹੀਂ ਦੱਸਿਆ ਕਿ ਕਿੰਨੇ ਪੀੜਤ ਸ਼ਾਮਿਲ ਸਨ, ਪਰ ਇਹ ਕਿਹਾ ਹੈ ਕਿ ਬਹੁ ਗਿਣਤੀ ਦੀ ਉਮਰ ਪੰਦਰਾਂ ਤੋਂ ਅਠਾਰਾਂ ਸਾਲ ਦੇ ਵਿਚਕਾਰ ਸੀ। B C prosecution service ਨੇ ਕਿਹਾ ਹੈ ਕਿ ਨੌਂ ਸ਼ਿਕਾਇਤਕਰਤਾ ਸਨ ਤੇ ਪੁਲਿਸ ਨੇ ਕਿਹਾ ਹੈ ਕਿ ਅਸੀਂ ਅੱਗੇ ਆਉਣ ਤੇ ਪੁਲਿਸ ਨੂੰ ਇਹਨਾਂ ਘਟਨਾਵਾਂ ਦੀ ਰਿਪੋਰਟ ਕਰਨ ਦੇ ਲਈ ਸ਼ਲਾਘਾ ਕਰਨਾ ਚਾਹਾਂਗੇ, ਜਿਸ ਸਦਕਾ ਪੀੜਤ ਅੱਗੇ ਆਏ ਤੇ ਜਾਂਚ ਅੱਗੇ ਵਧਾਉਣ ਦੇ ਵਿੱਚ ਮਦਦ ਮਿਲ ਸ- ਮਿਲ ਸਕੀ ਹੈ। ਇਸ ਤੇ ਅਪਰਾਧਕ ਦੋਸ਼ ਵੀ ਲਗਾਏ ਗਏ ਨੇ ਤੇ ਇਜਲਾਸੀ ਅਦਾਲਤੀ ਹੁਕਮਾਂ ਦੇ ਮੁਤਾਬਕ ਟਿਕਟੌਕ ਤੇ ਟਿੰਡਰ ਸਮੇਤ ਸੋਸ਼ਲ ਨੈਟਵਰਕਿੰਗ ਜਾਂ ਆਨਲਾਈਨ ਡੇਟਿੰਗ ਸਾਈਟਾਂ ਦੀ ਵਰਤੋਂ ਦੇ ਉੱਤੇ ਪਾਬੰਦੀ ਸਮੇਤ ਸੋਲਾਂ ਸਾਲ ਤੋਂ ਘੱਟ ਉਮਰ ਦੇ ਕਿਸੇ ਵੀ ਵਿਅਕਤੀ ਨਾਲ ਸੰਪਰਕ ਕਰਨ ਦੀ ਵੀ ਇਜਾਜ਼ਤ ਨਹੀਂ ਹੈ। ਮਾਊਂਟਿਸ ਦਾ ਕਹਿਣਾ ਹੈ ਕਿ ਕੈਨੇਡਾ ਭਰ ਦੇ ਵਿੱਚ ਆਨਲਾਈਨ ਸੈਕਸਟੋਰਸ਼ਨ ਜਿਹੜਾ ਉਹ ਵੱਧ ਰਿਹਾ ਹੈ, ਪਰ ਮੰਨਿਆ ਜਾਂਦਾ ਹੈ ਕਿ ਅਪਰਾਧ ਘੱਟ ਰਿਪੋਰਟ ਕੀਤੇ ਗਏ ਨੇ। ਆਨਲਾਈਨ ਜਿਨਸੀ ਜ਼ਬਰਦਸਤੀ ਇੱਕ ਅਪਰਾਧ ਹੈ ਜਿਸ ਦੇ ਦੁਖਦਾਈ ਨਤੀਜੇ ਨਿਕਲਦੇ ਨੇ ਤੇ ਅਸੀਂ ਪੀੜਤਾਂ ਨੂੰ ਚੇਤਾ ਕਰਾਉਣਾ ਚਾਹੁੰਦੇ ਹਾਂ ਕਿ ਉਹ ਇਕੱਲੇ ਨਹੀਂ ਹੈ ਤੇ ਉਹਨਾਂ ਦੀ ਮਦਦ ਕਰਨ ਤੇ ਅਪਰਾਧੀਆਂ ਨੂੰ ਜਵਾਬਦੇਹ ਬਣਾਉਣ ਲਈ ਅਸੀਂ ਮੌਜੂਦ ਹਾਂ। ਪੁਲਿਸ ਪਰਿਵਾਰਾਂ ਨੂੰ ਆਨਲਾਈਨ ਸੁਰੱਖਿਆ ਬਾਰੇ ਜਾਣਕਾਰੀ ਦੇ ਲਈ cyber tip dot C A ਤੇ ਜਾਣ ਦੀ ਸਿਫਾਰਿਸ਼ ਵੀ ਕਰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।